ਜਿੰਨੇ ਵੀ ਸਾਡੇ ਪਿੰਡ ਆ, ਉਹ ਸਾਰੇ ਲੋਕ ਜਿੰਨੇ ਵੀ ਹੈਗੇ ਆ, ਉਹ ਪਾਰਟੀਬਾਜ਼ੀ ਤੋਂ ਉੱਠ ਕੇ ਸਹਾਇਤਾ ਕਰ ਰਹੇ ਜੀ ਸਾਡੀ। ਤੇ ਬਾਕੀ ਪਹਿਲਾਂ ਵੀ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਪੂਰੇ ਇਲਾਕੇ ਦੇ ਪਿੰਡਾਂ ਦੇ ਕੰਮ ਕੀਤੇ ਆ। ਸਟੇਡੀਅਮ ਲਿਆਂਦਾ ਜੀ ਇੱਕ ਮੈਂ ਅਹ, ਧਮਰਾਈ ਪੁਲ ਤੇ, ਇੱਕ ਮੈਂ ਆਮ ਆਦਮੀ ਕਲੀਨਿਕ ਲਿਆਂਦਾ ਜੀ ਇੱਥੇ, ਇੱਕ ਆਪਣੇ ਪਿੰਡ ਦੀ ਅਹ, ਜਿੰਨੀ ਵੀ ਸਾਡੀ ਫਿਰਨੀ ਹੈ ਧਮਰਾਈ ਦੀ, ਇੱਕ ਕਰੋੜ ਪੈਂਤੀ ਲੱਖ ਲਾ ਕੇ ਉਹ ਸਾਰੀ ਜੀ ਪੱਕੀ ਕਰਾਈ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Times Now Punjab ਤੇ ਮੈਂ ਰਾਜੇਸ਼ ਅਲੂਣਾ। ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਚੋਣ ਅਖਾੜਾ ਜਿਹੜਾ ਹੈ ਉਹ ਭਖ ਚੁੱਕਾ ਹੈ ਔਰ ਅ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਘਰਾਂ ਘਰਾਂ ਦੇ ਵਿੱਚ ਡੋਰ ਟੂ ਡੋਰ ਕੰਪੇਨਿੰਗ ਜਿਹੜੀ ਆ ਉਹ ਉਮੀਦਵਾਰਾਂ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾਮੈਨ ਨੂੰ ਕਹਾਂਗੇ ਕੋਈ ਤਸਵੀਰ ਜਿਹੜੀ ਹੈ ਸਹਿਯੋਗੀ ਨੂੰ ਕਿ ਇੱਕ ਵਾਰੀ ਦਿਖਾਈ ਜਾਵੇ ਕਿ ਅ, ਜੋਨ ਨੰਬਰ ਪੰਜ ਅ, ਤੋਂ ਮਨਮੋਹਨ ਸਿੰਘ ਜੀ ਜਿਹੜੇ ਨੇ ਉਮੀਦਵਾਰ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ ਔਰ ਕਿੱਦਾਂ ਦੀ ਕੰਪੇਨਿੰਗ ਔਰ ਲੋਕਾਂ ਦਾ ਕਿੱਦਾਂ ਦਾ ਪਿਆਰ ਜਿਹੜਾ ਮਿਲਦਾ ਪਿਆ ਹੈ ਔਰ ਅ, ਕਿਸ ਅ, ਮਕਸਦ ਦੇ ਨਾਲ ਜਿਹੜਾ ਹੈ ਉਹ ਲੋਕਾਂ ਕੋਲੋਂ ਵੋਟਾਂ ਜਿਹੜੀਆਂ ਮੰਗਦੇ ਪਏ ਆ, ਆਖਰਕਾਰ ਕਿਹੜੇ ਕੰਮ ਜਿਹੜੇ ਆ ਕੀਤੇ ਗਏ ਨੇ ਪਿੰਡਾਂ ਦੇ ਵਿੱਚ। ਪਹਿਲਾਂ ਤਾਂ ਸਵਾਗਤ ਕਰਦੇ ਜੀ ਚੈਨਲ ਤੇ।
ਸਭ ਤੋਂ ਪਹਿਲਾਂ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ ਪਿੰਡ 'ਚ ਆਣ ਕੇ। ਤੇ ਬਾਕੀ ਜੀ ਇਹ ਸਮੁੱਚੀ ਲੀਡਰਸ਼ਿਪ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਨੂੰ ਟਿਕਟ ਦੇ ਕੇ ਨਿਵਾਜਿਆ ਹੈ।
ਹੂੰ।
ਤੇ ਬਾਕੀ ਇਹ ਸਾਰੇ ਪਿੰਡਾਂ 'ਚ ਜਾਂਦੇ ਪਏ ਆ ਜੀ, ਇਹ ਬਹੁਤ ਵਧੀਆ ਹੁੰਗਾਰਾ ਮਿਲਦਾ ਪਿਆ ਸਾਰੀਆਂ ਪਾਰਟੀਆਂ ਵੱਲੋਂ।
ਹੂੰ।
ਜਿੰਨੇ ਵੀ ਸਾਡੇ ਪਿੰਡ ਆ, ਉਹ ਸਾਰੇ ਲੋਕ ਜਿੰਨੇ ਵੀ ਹੈਗੇ ਆ, ਉਹ ਪਾਰਟੀਬਾਜ਼ੀ ਤੋਂ ਉੱਠ ਕੇ ਵੀ ਆਪਣੇ ਸਾਨੂੰ ਪ- ਇਹ ਸਹਾਇਤਾ ਕਰ ਰਹੇ ਜੀ ਸਾਡੀ।
ਹੂੰ।
ਤੇ ਬਾਕੀ ਪਹਿਲਾਂ ਵੀ ਬਲਾਕ ਪ੍ਰਧਾਨ ਹੋਣ ਦੇ ਨਾਤੇ ਮੈਂ ਪੂਰੇ ਇਲਾਕੇ ਦੇ ਪਿੰਡਾਂ ਦੇ ਕੰਮ ਕੀਤੇ ਆ। ਸਟੇਡੀਅਮ ਲਿਆਂਦਾ ਜੀ ਇੱਕ ਮੈਂ ਅਹ, ਧਮਰਾਈ ਪੁਲ ਤੇ, ਇੱਕ ਮੈਂ ਆਮ ਆਦਮੀ ਕਲੀਨਿਕ ਲਿਆਂਦਾ ਜੀ ਇੱਥੇ, ਇੱਕ ਆਪਣੇ ਪਿੰਡ ਦੀ ਅਹ, ਜਿੰਨੀ ਵੀ ਸਾਡੀ ਫਿਰਨੀ ਹੈ ਧਮਰਾਈ ਦੀ, ਇੱਕ ਕਰੋੜ ਪੈਂਤੀ ਲੱਖ ਲਾ ਕੇ ਉਹ ਸਾਰੀ ਜੀ ਪੱਕੀ ਕਰਾਈ ਹੈ।
ਹੂੰ। ਹੂੰ ਹੂੰ। ਹੂੰ ਹੂੰ।
ਤੇ ਉਸ ਵਿਸ਼ੇ ਤੇ ਅਸੀਂ ਲੋਕਾਂ ਦੇ ਘਰ ਘਰ ਜਾ ਕੇ ਵੋਟ ਮੰਗਦੇ ਪਏ ਆ ਤੇ ਬਹੁਤ ਵਧੀਆ ਹੰਗਾਰਾ ਮਿਲਦਾ ਪਿਆ ਸਾਨੂੰ।
ਹੂੰ। ਇੱਕ ਮੇਰਾ ਇੱਥੇ ਇੱਕ ਸਵਾਲ ਹੈ ਮ- ਮਨਮੋਹਨ ਜੀ ਕਿ ਚਲੋ ਇਹ ਤੇ ਤੁਹਾਡੇ ਕੀਤੇ ਹੋਏ ਕੰਮ ਜਿਹੜੇ ਤੁਸੀਂ ਦੱਸਦੇ ਤੇ ਲੋਕਾਂ ਨੂੰ ਵੀ ਪਤਾ, ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਪਏ ਹੋ, ਘਰਾਂ ਦੇ ਵਿੱਚ, ਮੈਂ ਵੀ ਦੇਖਿਆ ਵੀਡੀਓ ਵਿੱਚ ਵੀ ਰਿਕਾਰਡ ਹੈ ਕਿ ਲੰਗਰ ਵਾਲੇ ਮਨਮੋਹਨ ਭਾਜੀ ਕਹਿੰਦੇ ਪਏ, ਉਹਦਾ ਕੀ ਹੈਗਾ ਆ ਜੀ?
ਉਹ ਐਕਚੁਅਲੀ ਨਾ ਇੱਕ ਮੇਰਾ ਛੋਟਾ ਬ੍ਰਦਰ ਹੈ, ਇਹ ਉਹ ਇਟਲੀ ਰਹਿੰਦੇ ਇਸ ਟਾਈਮ, ਤੇ ਉਹ ਤੇ ਇਹ ਆਪਾਂ ਦੋਨੇ ਜਣੇ ਲ- ਪੂਰੇ ਲ- ਜਿੰਨਾ ਵੀ ਇਲਾਕਾ ਹੈ ਧਮਰਾਈ ਪੁਲ ਦੇ ਅਹ, ਨਵੇਂ ਪੁਲ ਦੇ ਨਜ਼ਦੀਕ ਹੈ, ਜਿੱਥੇ ਨਵਾਂ ਪੁਲ ਬਣਿਆ ਆਪਣਾ, ਉੱਥੇ ਨਾ ਅਸੀਂ ਹੋਲੀਆਂ 'ਚ ਲੰਗਰ ਲਾਉਂਦੇ ਆ ਤੇ ਉਹ ਸਾਡਾ ਦਸ ਦਿਨ ਲੰਗਰ ਚੱਲਦਾ, ਇਸ ਕਰਕੇ ਸਾਰੇ ਲੋਕ ਕਹਿੰਦੇ ਆ ਵੀ।
ਜੀ। ਹੂੰ। ਹੂੰ। ਅ, ਮਤਲਬ ਕਈਆਂ ਨੇ ਮੈਂ ਦੇਖਿਆ ਚਿਹਰਾ ਦੇਖਿਆ ਵੀ ਨਹੀਂ ਹੈਗਾ ਤੇ ਜਦੋਂ ਉਹਨਾਂ ਨੂੰ ਕਿਹਾ ਕਿ ਲੰਗਰ ਜਿਹੜੇ ਲਾਉਂਦੇ ਫਿਰ ਉਹ ਪਛਾਣਦੇ ਆ।
ਹਾਂਜੀ ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਲੋਕਾਂ ਦਾ ਜੀ।
ਹਨਾ? ਤੇ ਹਾਂ, ਤੇ ਕਿੰਨੇ ਭਾਜੀ ਦੱਸ ਦਿਓ ਕਿ ਪੰਜ ਨੰਬਰ ਜ਼ੋਨ ਆ ਤੁਹਾਡਾ, ਕਿੰਨੇ ਪਿੰਡ ਨੇ, ਕਿਹੜੇ ਕਿਹੜੇ ਪਿੰਡ ਨੇ?
ਸਾਡੇ ਪੰਜ ਨੰਬਰ ਜ਼ੋਨ 'ਚ ਸੱਤ ਪਿੰਡ ਹੈ ਜੀ।
ਹੂੰ।
ਧਮਰਾਈ, ਅਲੀਆ ਚੱਕ, ਸ਼ਹਿਜ਼ਾਦਾ, ਚੇਚੀਆਂ, ਕੁੰਡੇ, ਲਾਲੋਵਾਲ, ਘੇਸਲ ਤੇ ਗੋਪਾਲੀਆਂ ਜੀ।
ਹੂੰ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈਗੀ ਆ ਔਰ ਕੀਤੇ ਕੰਮਾਂ ਦੇ ਉੱਤੇ ਲੋਕ ਮੋਹਰ ਲਗਾਉਣਗੇ, ਜਿਸ ਤਰ੍ਹਾਂ ਹੁਣ ਪਿੱਛੇ ਬਾਈ ਇਲੈਕਸ਼ਨ ਆਪਣੇ ਅ, ਜਿਹੜੇ ਜਿਮਨੀ ਚੋਣਾਂ ਵੀ ਉਹਦੇ ਵਿੱਚ ਵੀ ਲੋਕਾਂ ਨੇ ਫਤਵਾ ਜਾਰੀ ਕੀਤਾ ਸੀ, ਉੱਥੇ ਵੀ ਸੀਟ ਅ, ਦਿੱਤੀ ਹੈ। ਹੁਣ ਤੁਹਾਡੇ ਵੱਲੋਂ ਕੀ ਭਰੋਸਾ ਹਾਈ ਕਮਾਂਡ ਨੂੰ ਦਿੱਤਾ ਜਾ ਰਿਹਾ?
ਦੇਖੋ ਜੀ, ਇਹ ਜਿੰਨੇ ਵੀ ਲੋਕ ਆ ਸਾਰੇ ਇੱਕ ਜਿੰਨੇ ਵੀ ਸਰਕਾਰ ਨੇ ਕੰਮ ਕੀਤੇ ਆ, ਚਾਹੇ ਉਹ ਛੇ ਸੌ ਯੂਨਿਟ ਫ੍ਰੀ ਆ ਬਿਜਲੀ ਦੀ।
ਹੂੰ।
ਪਹਿਲਾਂ ਜੀ ਦੇਖੋ ਜੀ, ਪਹਿਲਾਂ ਸਾਡੇ ਜਿਹੜੀ ਲੋਅਰ ਕਾਸਟ ਉਹਨਾਂ ਦੇ ਬਿੱਲ ਮਾਫ ਹੁੰਦੇ ਸੀਗੇ।
ਹੂੰ
ਅੱਜ ਕੱਲ੍ਹ ਦੇਖੋ ਤੁਸੀਂ, ਸਾਰੇ ਇਕੱਠੇ ਅਸੀਂ ਮਿਲਾ ਕੇ ਰੱਖੇ ਜੀ, ਕੋਈ ਅਸੀਂ ਕਿਸੇ ਦਾ ਸਰਟੀਫਿਕੇਟ ਨਹੀਂ ਭਰਿਆ ਕਿ ਕੋਈ ਸਰਟੀਫਿਕੇਟ ਮੰਗਿਆ ਨਹੀਂ ਹੈ ਵੀ ਤੁਹਾਡੇ ਬਿੱਲ ਮਾਫ ਹੋਣੇ ਆ।
ਹੂੰ ਹੂੰ
ਇੱਕ ਟੱਕੇ ਬਿੱਲ ਮਾਫ ਕਰਤੇ ਜੀ ਸਾਰਿਆਂ ਦੇ।
ਲੱਗਦਾ ਕਿ ਜਿਹੜੇ ਚੋਣ ਜਿਹੜੀ ਚੋਣਾਂ ਹੋਣ ਜਾ ਰਹੀਆਂ ਬਲਾਕ ਸੰਮਤੀ ਦੀਆਂ, ਇਹ ਚੋਣਾਂ ਜਿਹੜੀਆਂ ਕਿਸੇ ਮਤਲਬ ਪਾਰਟੀ ਨੂੰ ਨਹੀਂ, ਬੰਦੇ ਦੇ ਚਿਹਰੇ ਨੂੰ ਪੈਂਦੀਆਂ?
ਨਹੀਂ ਨਹੀਂ ਜੀ, ਪਾਰਟੀ ਨੂੰ ਚੋਣਾਂ ਪੈ ਰਹੀਆਂ ਜੀ। ਪਾਰਟੀ ਬੰਦੇ ਬੰਦੇ ਦਾ ਵੀ ਹੁੰਦਾ, ਚਲੋ ਬੰਦੇ ਦਾ ਵੀ ਹੁੰਦਾ, ਲੇਕਿਨ ਪਾਰਟੀ ਨੂੰ ਚੋਣਾਂ ਪੈ ਰਹੀਆਂ ਸਾਰੇ।
ਨਹੀਂ, ਮਤਲਬ ਇੱਕ ਬੰਦੇ ਦਾ ਵੀ ਇੱਕ ਫੇਸ ਵੈਲਿਊ ਹੁੰਦੀ ਹੈ ਨਾ। ਹਾਂ, ਪਰ ਅਸੀਂ ਦੇਖਿਆ ਕਈ ਲੋਕ ਵੀ ਤੁਹਾਨੂੰ ਕਹਿ ਰਹੇ ਨੇ ਕਿ ਜਿਹੜੇ ਮਤਲਬ ਅਦਰ ਪਾਰਟੀ ਤੋਂ ਵੀ ਹੋਣਗੇ, ਉਹ ਵੀ ਕਹਿ ਰਹੇ ਕਿ ਮਤਲਬ ਤੁਹਾਡਾ ਪਿਆਰ ਹੀ ਲੋਕਾਂ ਦੇ ਵਿੱਚ ਇੰਨਾ ਆ ਕਿ ਲੋਕ ਕਹਿੰਦੇ ਕਿ ਤੁਹਾਨੂੰ ਹੀ ਅਸੀਂ ਪਾਣੀ ਹੈ ਵੋਟ।
ਚਲੋ ਉਹ ਤੇ ਸਰ ਲੋਕਾਂ ਦਾ ਪਿਆਰ ਹੀ ਸਾਰਿਆਂ ਦਾ, ਲੇਕਿਨ ਫਿਰ ਵੀ ਲੋਕ ਪਿਆਰ ਕਰਦੇ ਸਾਰੇ ਇਲਾਕੇ ਦੇ ਬਹੁਤ।
ਹਾਂ, ਕੀ ਸੁਨੇਹਾ ਦੇਣਾ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅਖੀਰ ਦੇ ਵਿੱਚ ਇਸ ਵੀਡੀਓ ਨੂੰ ਦੇਖ ਰਹੇ ਆਪਣੇ ਜਿਹੜੇ ਵੋਟਰ ਸਪੋਰਟਰ ਨੂੰ?
ਬਾਕੀ ਜਿੰਨੇ ਵੀ ਅਸੀਂ ਜਿੰਨੇ ਵੀ ਪਿੰਡਾਂ ਦੇ ਲੋਕ ਆ, ਮੈਂ ਆਪਣੇ ਪਿੰਡਾਂ ਦੀ ਨਹੀਂ ਗੱਲ ਕਰ ਰਿਹਾ, ਜਿੰਨੇ ਵੀ ਪੰਜਾਬ ਦੇ ਲੋਕ ਆ, ਸਾਰਿਆਂ ਨੂੰ ਬੇਨਤੀ ਹੈ ਵੀ ਚੌਦਾਂ ਤਰੀਕ ਨੂੰ ਸੰਡੇ ਨੂੰ ਇਹ ਘਰੋਂ ਨਿਕਲ ਕੇ ਹਰ ਇੱਕ ਬੰਦਾ ਵੋਟ ਕਰੋ ਜੀ, ਕਿਉਂਕਿ ਵੋਟ ਪਾਉਣਾ ਸਾਰਿਆਂ ਦਾ ਇੱਕ ਅਧਿਕਾਰ ਹੈ ਜੀ ਤੇ ਵੋਟ ਪਾਉਣਾ ਚਾਹੀਦਾ ਜੀ।
ਠੀਕ ਹੈ, ਸ਼ੁਕਰੀਆ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਮਨਮੋਹਨ ਸਿੰਘ ਜੀ, ਹੋਰ ਵੀ ਇਹਨਾਂ ਦੇ ਸਾਥੀ ਇੱਥੇ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਜੀ, ਕਿੱਦਾਂ ਦਾ ਪਿਆਰ ਲੋਕ?
ਅਸੀਂ ਸਾਡੇ ਮਨਮੋਹਨ ਭਾਜੀ ਜੋ ਪਾਰਟੀ 'ਚ ਸਾਡੇ ਜਿੰਨੇ ਵੀ ਹਲਕੇ ਦੇ ਵਿੱਚ ਨਾ ਜਿੰਨੇ ਵੀ ਆਮ ਆਦਮੀ ਵਰਕਰ ਹੈ, ਐਜ ਏ ਸੀਨੀਅਰ ਸਾਡੇ ਆ ਸਭ ਤੋਂ, ਤੇ ਪਾਰਟੀ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੂੰ ਬਲਾਕ ਸੰਮਤੀ ਦੀ ਟਿਕਟ ਦੇ ਕੇ ਨਵਾਜਿਆ।
ਹੂੰ ਹੂੰ
ਬਾਕੀ ਮਨਮੋਹਨ ਜੀ ਨੇ ਜੋ ਵੇਰਵਾ ਦਿੱਤਾ ਉਹ ਸਰਕਾਰ ਦਾ ਹੀ ਨਾਂ ਹੁੰਦਾ, ਸਰਕਾਰ ਵੱਲੋਂ ਕੰਮ ਕੀਤੇ ਗਏ ਆ ਤੇ ਉਹਦੀ ਆਪਾਂ ਸ਼ਲਾਘਾ ਲੋਕਾਂ ਤੱਕ ਪਹੁੰਚਾ ਰਹੇ ਆ ਕਿ ਸਰਕਾਰ ਨੇ ਕੀ ਬਿਜਲੀ ਦੇ ਬਿੱਲ ਜੋ ਸਾਡੇ ਜ਼ਿਮੀਂਦਾਰ ਭਰਾ ਰਾਤ ਨੂੰ ਬੰਬੀਆਂ ਦੀ ਬੱਤੀ ਆਂਦੀ ਰਹੀ, ਅੱਜ ਅਸਾਂ ਉਸ ਸਰਦਾਰ ਭਗਵੰਤ ਸਿੰਘ ਮਾਨ ਦਾ ਕੀਤਾ ਗਿਆ ਫੈਸਲਾ ਕਿ ਬੱਤੀ ਦਿਨਾਂ ਨੂੰ ਦਿਨੇ ਆਂਦੀ ਹੈ ਤੇ ਉਹਦਾ ਨਿੱਘ ਮਾਣਦਿਆਂ ਸੱਪਾਂ ਦੀਆਂ ਸਿਰੀਆਂ ਨਹੀਂ ਮਿੰਨਣੀਆਂ ਪੈਂਦੀਆਂ ਰਾਤ ਨੂੰ।
ਹੂੰ
ਤੇ ਅੱਜ ਉਹ ਜੋ ਸਰਕਾਰ ਦੀ ਸਾਡੇ ਤੱਕ ਜੋ ਸਹੂਲਤ ਆ ਉਸ ਦਾ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਵੀ ਇਹ ਸਾਡੇ ਕੰਮ ਹੈ। ਅਸੀਂ ਜੋ ਇਹਨਾਂ ਨੇ ਦੱਸਿਆ, ਸਾਡੇ ਪੰਜ ਪਿੰਡ ਧਮਰਾਈ, ਅਲੀਆ ਚੱਕ, ਬਾਜੀਗਰ ਕੁਲੀਆਂ, ਕੋਠਿਆਰੀਆਂ, ਸਮੂਹ ਚੱਕ। ਅਸਾਂ ਸਰਕਾਰਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਲੋਕਾਂ ਨੇ ਮਿਲ ਕੇ ਇੱਕ ਧਮਰਾਈ ਪੁਲ ਤੇ ਇੱਕ ਪੁਲ ਵੀ ਤਿਆਰ ਕਰ ਦਿੱਤਾ। ਉਹਦੇ ਵਿੱਚ ਸਾਡੇ ਭਾਜੀ ਦਾ ਬੜਾ ਵੱਡਾ ਐਫਰਟ ਹੈ ਕਿ ਜੋ ਇਹਨਾਂ ਨੇ ਮਿਲ ਕੇ ਸਾਡੇ ਸਾਰਿਆਂ ਦੇ ਨਾਲ ਉਹ ਆਪਾਂ ਕੰਮ ਕੀਤਾ।
ਹੂੰ ਉਹ ਆਪਣੇ ਕੋਲੋਂ ਮਤਲਬ?
ਬਿਲਕੁਲ ਜੀ, ਉਹ ਆਪਣੇ ਲੋਕਾਂ ਦੇ ਕੋਲ ਪਬਲਿਕ ਕਲੈਕਸ਼ਨ ਕਰਕੇ ਤੋਂ ਆਪਾਂ ਬਣਵਾਇਆ ਆ, ਕਿਉਂਕਿ ਉਹ ਸਰਕਾਰ ਤੋਂ ਆਪਾਂ ਨਹੀਂ ਕਰ ਸਕਦੇ, ਉਹ ਕੰਮ ਹੀ ਇਦਾਂ ਦਾ ਸੀ।
ਹੂੰ ਹੂੰ
ਤੇ ਸਰਕਾਰ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਭਰਾ ਨੂੰ ਇਹ ਹਲਕੇ ਤੋਂ ਸੀਟ ਦੇ ਕੇ ਨਵਾਜਿਆ। ਬਾਕੀ ਆਪਾਂ ਸਰਕਾਰ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ। ਧੰਨਵਾਦ ਜੀ, ਧੰਨਵਾਦ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਜੀ, ਤੁਸੀਂ ਵੀ ਨਾਲ ਹੋ?
ਮੈਂ ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਧੰਨਵਾਦੀ ਹਾਂ ਜਿਹੜਾ ਤੁਸੀਂ ਇੱਥੇ ਸਾਡੇ ਤੱਕ ਪਹੁੰਚ ਕੀਤੀ ਹੈ। ਬਾਕੀ ਸਾਡੀ ਜਿਹੜੀ ਸਮੁੱਚੀ ਆਪਣੇ ਆਪ ਦੀ ਲੀਡਰਸ਼ਿਪ ਹੈ, ਜਿਵੇਂ ਸਾਡੇ ਮੁਕੇਸ਼ ਜੀ, ਸਾਡੇ ਸੋਨੂ ਜੀ, ਸਰਪੰਚ ਕਿਰਪਾਲ ਸਿੰਘ ਜੀ, ਗੁਰਨਾਮ ਸਿੰਘ ਜੀ, ਜਿੰਨੇ ਮੇਰੇ ਇੱਥੇ ਆਪਣੇ ਬਹਾਦਰ ਜੀ, ਜੀ ਤੋੜ ਮਿਹਨਤ ਕਰ ਰਿਹਾ ਸਿਰਫ ਮਨਮੋਹਨ ਸਿੰਘ ਔਰ ਆਮ ਆਦਮੀ ਪਾਰਟੀ ਵਾਸਤੇ। ਬਹੁਤ ਹੀ ਵਧੀਆ ਐਫਰਟ ਹੈ, ਬਹੁਤ ਹੀ ਵਧੀਆ ਸਹਿਯੋਗ ਮਿਲ ਰਿਹਾ ਲੋਕਾਂ ਦਾ। ਮੈਂ ਲੋਕਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਾਂਗਾ ਕਿ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਔਰ ਮਨਮੋਹਨ ਸਿੰਘ ਔਰ ਸ਼ਮਸ਼ੇਰ ਸਿੰਘ ਹਲਕਾ ਇੰਚਾਰਜ ਸੀਐਮ ਭਗਵੰਤ ਮਾਨ ਉਹਨਾਂ ਦੀ ਸਰਕਾਰ ਨੂੰ ਵਧਾਉਣਾ ਫੁਲਾਉਣਾ ਸਾਡਾ ਮਿਹਨਤ ਹੈ ਜੀ।
ਸੋ ਗੱਲਬਾਤ ਕੀਤੀ ਹੈ ਮਨਮੋਹਨ ਸਿੰਘ ਹੋਣਾ ਨਾਲ, ਉਹਨਾਂ ਦੇ ਸਾਥੀਆਂ ਦੇ ਨਾਲ ਵੀ, ਤਾਂ ਦੱਸਿਆ ਅ, ਦੱਸਿਆ ਜਾ ਰਿਹਾ ਕਿ ਪਿੰਡਾਂ ਪਿੰਡਾਂ ਦੇ ਜਿੱਥੇ ਜਾਂਦੇ ਪਏ ਨਾ, ਲੋਕਾਂ ਦਾ ਪਿਆਰ ਤਾਂ ਮਿਲਦਾ ਪਿਆ ਔਰ ਕੀਤੇ ਹੋਏ ਕੰਮਾਂ ਦੇ ਉੱਤੇ ਜਿਹੜੀ ਹੈ ਉਹ ਮੋਹਰ ਲੱਗੇਗੀ। ਇੱਕ ਵਾਰ ਅ, ਤਸਵੀਰ ਦਿਖਾਈ ਜਾਵੇ, ਇਹ ਕੀਤੇ ਹੋਏ ਕੰਮ ਜਿਹੜੇ ਨੇ, ਇਹਦੇ ਵਿੱਚ ਵੀ ਅ, ਵੇਰਵਾ ਤੁਸੀਂ ਦੇਖ ਸਕਦੇ ਹੋ ਕਿ ਮੁਹੱਲਾ ਕਲੀਨਿਕ ਤੋਂ ਲੈ ਕੇ ਅ, ਸਟੇਡੀਅਮ, ਇੱਕ ਕਰੋੜ ਪੈਂਤੀ ਲੱਖ ਦੀ ਲਾਗਤ ਨਾਲ ਪਿੰਡ ਦੀ ਬਾਹਰਲੀ ਫੀਲਡ ਦੀ ਉਸਾਰੀ ਕਰਵਾਈ। ਇਹ ਅਨੇਕਾਂ ਤਰ੍ਹਾਂ ਦੇ ਜਿਹੜੇ ਇਦਾਂ ਦੇ ਕੰਮ ਨੇ ਉਹ ਇਹਨਾਂ ਵੱਲੋਂ ਕੀਤੇ ਗਏ ਨੇ। ਜਿੱਥੇ ਅੱਜ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ, ਉੱਥੇ ਇੱਕ ਚੰਗੇ ਸਮਾਜ ਸੇਵੀ ਵੀ ਨੇ ਔਰ ਅ, ਲੋਕਾਂ ਦੀ ਮਦਦ ਪਹਿਲਾਂ ਤੋਂ ਹੀ ਕਰਦੇ ਆ ਰਹੇ ਨੇ। ਤੁਸੀਂ ਇਸ ਪ੍ਰਯਾਸ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਬਾਕਸ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਆਪਣੇ ਸਹਿਯੋਗੀ ਸਤਵਿੰਦਰ ਦੇ ਨਾਲ ਮੈਂ ਰਾਜੇਸ਼ ਲੂਣਾ, ਦੀਨਾਨਗਰ।